ਦੋਸਤੋ, ਤੁਸੀਂ ਅਕਸਰ ਸਿਆਣੇ ਬੰਦਿਆਂ, ਬਜ਼ੁਰਗਾਂ ਦੇ ਮੂੰਹੋਂ ਇਹ ਸੁਣਿਆ ਹੋਵੇਗਾ ਕਿ ਹੋਣੀ ਨੂੰ ਕੌਣ ਟਾਲ ਸਕਦਾ ਹੈ। ਖਾਸ ਕਰ ਜਦੋਂ ਕਿਸੇ ਨਾਲ ਕੋਈ ਮਾੜਾ ਹੁੰਦਾ ਜਾਂ ਕਿਸੇ ਦੀ ਮੌਤ ਹੁੰਦੀ ਤਾਂ ਬਜ਼ੁਰਗ ਉਸ ਨੂੰ ਧੀਰਜ ਦਿੰਦੇ ਹੋਏ, ਹੌਸਲਾ ਦਿੰਦੇ ਹੋਏ ਕਹਿੰਦੇ ਹਨ ਕਿ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਜੋ ਹੋਣਾ ਹੈ ਉਹ ਹੋ ਕੇ ਰਹਿੰਦਾ। ਪਰ ਜਰਾ ਰੁਕੋ, ਤੁਹਾਨੂੰ ਇੱਕ ਕਹਾਣੀ ਸੁਣਾਉਣੇ ਆ। ਇੱਕ ਵਾਰ ਦੀ ਗੱਲ ਹੈ, ਜਦੋਂ ਬਿਆਸ ਰਿਸ਼ੀ ਦੇ ਬਚਨਾਂ ਨੂੰ ਸੁਣ ਕੇ ਇੱਕ ਛੋਟਾ ਜਿਹਾ ਬੱਚਾ ਬੜਾ ਪ੍ਰਭਾਵਿਤ ਹੁੰਦਾ ਤੇ ਉਹ ਬਿਆਸ ਰਿਸ਼ੀ ਦੇ ਕੋਲ ਹੀ ਰਹਿਣਾ ਸ਼ੁਰੂ ਕਰ ਦਿੰਦਾ ਹੈ। ਹਰ ਰੋਜ਼ ਬੱਚਾ ਬਿਆਸ ਰਿਸ਼ੀ ਵਾਸਤੇ ਖਾਣਾ ਬਣਾਉਂਦਾ, ਉਸਦੇ ਕੱਪੜੇ ਧੋਂਦਾ ਤੇ ਹੋਰ ਸੇਵਾ ਸੰਭਾਲ ਕਰਦਾ। ਬੱਚੇ ਦੀ ਇਹ ਸੇਵਾ ਭਾਵਨਾ ਵੇਖ ਕੇ ਬਿਆਸ ਰਿਸ਼ੀ ਵੀ ਬੜਾ ਖੁਸ਼ ਹੁੰਦਾ ਹੈ। ਪਰ ਇੱਕ ਦਿਨ ਕੀ ਵਾਪਰਦਾ ਕਿ ਉਹ ਬੱਚਾ ਬਿਆਸ ਰਿਸ਼ੀ ਦੀ ਮਾਲਸ਼ ਕਰ ਰਿਹਾ ਹੁੰਦਾ ਤਾਂ ਅਚਾਨਕ ਰਿਸ਼ੀ ਦੀ ਨਜ਼ਰ ਬੱਚੇ ਦੀ ਹੱਥ ਦੀ ਹਥੇਲੀ ਉੱਤੇ ਉੱਕਰੀਆਂ ਲੀਕਾਂ ਉੱਤੇ ਪੈਂਦੀ ਹੈ, ਜਿਸ ਨੂੰ ਵੇਖ ਕੇ ਰਿਸ਼ੀ ਨੂੰ ਪਤਾ ਚੱਲਦਾ ਕਿ ਉਹ ਬੱਚੇ ਦੀ ਉਮਰ ਬਹੁਤ ਘੱਟ ਪ੍ਰਮਾਤਮਾ ਨੇ ਲਿਖੀ ਹੋਈ ਹੈ, ਉਸ ਦੀ ਬੜੀ ਜਲਦੀ ਮੌਤ ਹੋ ਜਾਵੇਗੀ। ਇਹ ਵੇਖ ਕੇ ਰਿਸ਼ੀ ਥੋੜਾ ਉਦਾਸ ਹੁੰਦਾ ਤੇ ਬੱਚੇ ਦੀ ਉਮਰ ਵਧਾਉਣ ਦਾ ਨਿਰਣਾ ਕਰਦਾ ਹੈ। ਉਮਰ ਵਧਾਉਣ ਲਈ ਉਹ ਬੱਚੇ ਨੂੰ ਨਾਲ ਲੈ ਕੇ ਬ੍ਰਹਮਾ ਦੇਵਤਾ ਕੋਲੇ ਜਾਂਦਾ ਹੈ ਤੇ ਜਾ ਕੇ ਬ੍ਰਹਮ ਦੇਵਤੇ ਅੱਗੇ ਬੇਨਤੀ ਕਰਦਾ ਕਿ ਇਹ ਲੜਕਾ ਬੜਾ ਹੀ ਹੋਣਹਾਰ ਹੈ, ਪਰ ਇਸ ਦੀ ਉਮਰ ਬਹੁਤ ਘੱਟ ਲਿਖੀ ਹੋਈ ਹੈ, ਇਸ ਲਈ ਬ੍ਰਹਮ ਦੇਵਤਾ ਜੀ ਤੁਸੀਂ ਕਿਰਪਾ ਕਰੋ ਤੇ ਇਸ ਦੀ ਉਮਰ ਲੰਬੀ ਕਰ ਦਿਓ। ਬਿਆਸ ਰਿਸ਼ੀ ਦੀ ਗੱਲ ਸੁਣ ਕੇ ਬ੍ਰਹਮਾ ਜਵਾਬ ਦਿੰਦਾ ਕਿ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਆਪਾਂ ਸ਼ਿਵਜੀ ਮਹਾਰਾਜ ਕੋਲ ਚੱਲਦੇ ਹਾਂ, ਉਹਨਾਂ ਅੱਗੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ। ਜੇਕਰ ਸ਼ਿਵਜੀ ਮਹਾਰਾਜ ਇਸ ਬੱਚੇ ਨੂੰ ਨਾ ਮਾਰਨਗੇ ਤਾਂ ਇਸ ਦੀ ਉਮਰ ਆਪਣੇ ਆਪ ਹੀ ਵੱਧ ਜਾਵੇਗੀ। ਇਹ ਗੱਲਾਂ ਕਰਦੇ ਤਿੰਨੇ ਉਹ ਬੱਚਾ, ਬਿਆਸ ਰਿਸ਼ੀ ਤੇ ਬ੍ਰਹਮਾ ਦੇਵਤਾ ਸ਼ਿਵਜੀ ਮਹਾਰਾਜ ਕੋਲ ਚਲੇ ਜਾਂਦੇ ਹਨ। ਤਿੰਨਾਂ ਨੂੰ ਵੇਖ ਕੇ ਸ਼ਿਵਜੀ ਮਹਾਰਾਜ ਬੜਾ ਖੁਸ਼ ਹੁੰਦੇ ਤੇ ਬੜੇ ਆਦਰ ਸਤਿਕਾਰ ਨਾਲ ਪੁੱਛਦੇ ਕਿ ਤੁਸੀਂ ਕਿਵੇਂ ਆਏ ਹੋ, ਹੁਕਮ ਕਰੋ ਕੀ ਕੰਮ ਹੈ। ਸ਼ਿਵਜੀ ਮੂਹਰੇ ਹੱਥ ਜੋੜ ਕੇ ਬਿਆਸ ਰਿਸ਼ੀ ਫੇਰ ਕਹਿੰਦਾ ਹੈ ਕਿ ਮਹਾਰਾਜ, ਤੁਹਾਡੇ ਕੋਲ ਅਸੀਂ ਇਸ ਬੱਚੇ ਦੀ ਉਮਰ ਵਧਾਉਣ ਵਾਸਤੇ ਆਏ ਹਾਂ, ਤੁਸੀਂ ਕਿਰਪਾ ਕਰੋ ਤੇ ਇਸ ਬੱਚੇ ਨੂੰ ਲੰਬੀ ਉਮਰ ਦਾ ਵਰਦਾਨ ਦਿਓ। ਰਿਸ਼ੀ ਦੀ ਇਹ ਗੱਲ ਸੁਣ ਕੇ ਸ਼ਿਵਜੀ ਮਹਾਰਾਜ ਕਹਿੰਦਾ ਹੈ ਕਿ ਇਹ ਮੈਂ ਨਹੀਂ ਕਰ ਸਕਦਾ, ਇਸ ਬੱਚੇ ਦੀ ਉਮਰ ਵਧਾਉਣ ਲਈ ਤੁਹਾਨੂੰ ਵਿਸ਼ਨੂੰ ਦੇਵਤੇ ਕੋਲੇ ਜਾਣਾ ਪਵੇਗਾ। ਚਲੋ ਮੈਂ ਵੀ ਤੁਹਾਡੇ ਨਾਲ ਚੱਲਦਾ ਹਾਂ। ਫਿਰ ਇਹ ਚਾਰੇ ਰਲ ਕੇ ਵਿਸ਼ਨੂੰ ਦੇਵਤੇ ਕੋਲ ਜਾਂਦੇ ਤੇ ਚਾਰਾਂ ਨੂੰ ਇਕੱਠਿਆਂ ਵੇਖ ਕੇ ਵਿਸ਼ਨੂੰ ਵੀ ਬੜਾ ਖੁਸ਼ ਹੁੰਦਾ। ਬਿਆਸ ਰਿਸ਼ੀ ਫਿਰ ਵਿਸ਼ਨੂੰ ਮੂਹਰੇ ਬੱਚੇ ਦੀ ਉਮਰ ਵਧਾਉਣ ਲਈ ਬੇਨਤੀ ਕਰਦਾ, ਪਰ ਇੱਥੇ ਵਿਸ਼ਨੂੰ ਮਹਾਰਾਜ ਵੀ ਜਵਾਬ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹ ਕੰਮ ਤਾਂ ਇਕੱਲੀ ਭਾਵੀ ਕਰ ਸਕਦੀ ਹੈ। ਭਾਵੀ ਦਾ ਮਤਲਬ ਹੈ ਕਿ ਕਿਸਮਤ, ਇਕੱਲੀ ਕਿਸਮਤ ਹੀ ਇਸ ਬੱਚੇ ਦੀ ਉਮਰ ਵਧਾ ਸਕਦੀ ਹੈ। ਵਿਸ਼ਨੂੰ ਕਹਿੰਦਾ ਮੈਂ ਕਿਸਮਤ ਨੂੰ ਬੁਲਾਉਂਦਾ ਹਾਂ ਤੇ ਉਹਦੇ ਕਹਿਣ ਤੇ ਹੀ ਇਸ ਬੱਚੇ ਦੀ ਉਮਰ ਵਧੇਗੀ। ਵਿਸ਼ਨੂੰ ਦੇ ਬੁਲਾਉਣ ਤੇ ਕਿਸਮਤ ਚੱਲ ਕੇ ਆਉਂਦੀ, ਪਰ ਜਦੋਂ ਹੀ ਉਹ ਆਉਂਦੀ ਹੈ, ਆਉਂਦੇ ਸਾਰ ਹੀ ਬਿਨਾਂ ਕੋਈ ਗੱਲ ਸੁਣੇ ਬੱਚੇ ਨੂੰ ਮਾਰ ਦਿੰਦੀ ਹੈ। ਬੱਚੇ ਨੂੰ ਮਰਿਆ ਵੇਖ ਕੇ ਬਿਆਸ ਰਿਸ਼ੀ ਗੁੱਸੇ ਵਿੱਚ ਕਿਸਮਤ ਤੇ ਭੜਕਦਾ ਹੋਇਆ ਬੋਲਦਾ ਏ ਕਿ ਇਹ ਤੂੰ ਕੀ ਕਰ ਦਿੱਤਾ? ਇਸ ਬੱਚੇ ਦੀ ਉਮਰ ਵਧਾਉਣ ਵਾਸਤੇ ਤਾਂ ਅਸੀਂ ਤੈਨੂੰ ਬੁਲਾਇਆ ਸੀ, ਪਰ ਤੂੰ ਤਾਂ ਆਉਂਦੇ ਸਾਰ ਹੀ ਬਿਨਾਂ ਸਾਡੀ ਕੋਈ ਗੱਲ ਸੁਣੇ ਇਸ ਬੱਚੇ ਨੂੰ ਮਾਰ ਦਿੱਤਾ ਏ। ਇਸ ਦੇ ਜਵਾਬ ਵਿੱਚ ਕਿਸਮਤ ਹੱਸਦੀ ਹੋਈ ਕਹਿੰਦੀ ਹੈ ਕਿ ਰਿਸ਼ੀ ਜੀ, ਇਸ ਬੱਚੇ ਨੂੰ ਮੈਂ ਨਹੀਂ ਮਾਰਿਆ, ਤੁਸੀਂ ਮਾਰਿਆ ਏ। ਇਸ ਦੀ ਤਕਦੀਰ ਵਿੱਚ ਹੀ ਇਹੀ ਲਿਖਿਆ ਸੀ ਕਿ ਜਦੋਂ ਤੁਸੀਂ ਪੰਜੇ ਜਣੇ ਇਕੱਠੇ ਹੋਵੋਗੇ ਤਾਂ ਉਦੋਂ ਹੀ ਇਸ ਦੀ ਮੌਤ ਆਵੇਗੀ। ਬਿਆਸ ਰਿਸ਼ੀ, ਬ੍ਰਹਮ ਦੇਵਤਾ, ਸ਼ਿਵਜੀ ਮਹਾਰਾਜ ਤੇ ਵਿਸ਼ਨੂੰ ਦੇਵਤਾ ਤੇ ਪੰਜਵਾਂ ਉਹ ਲੜਕਾ, ਤੁਸੀਂ ਪੰਜੇ ਜਣੇ ਇਕੱਠੇ ਹੋਏ ਅੱਜ ਤੇ ਇਹਦੀ ਮੌਤ ਆ ਗਈ। ਦੋਸਤੋ, ਇਸੇ ਤਰ੍ਹਾਂ ਗੁਰਬਾਣੀ ਵੀ ਸਾਨੂੰ ਕਹਿੰਦੀ ਹੈ ਕਿ ਜਿਹਾ ਚੇਰੀ ਲਿਖਿਆ ਤੇਹਾ ਹੁਕਮ ਕਮਾਹੇ, ਯਾਨੀ ਕਿ ਪਰਮਾਤਮਾ ਨੇ ਜਿੰਨਾ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੈ ਓਨਾ ਹੀ ਹਰੇਕ ਜੀਵ ਨੂੰ ਸਮਾਂ ਮਿਲਦਾ। ਇਸੇ ਕਰਕੇ ਹੀ ਸਿਆਣੇ ਬਜ਼ੁਰਗ ਕਹਿੰਦੇ ਹਨ ਕਿ ਹੋਣੀ ਨੂੰ ਕੌਣ ਟਾਲ ਸਕਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।